ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ, ਕਿਸੇ ਪ੍ਰਕਾਰ ਦਾ ਕੋਈ ਸਾਧਨ ਵੇਚਣ ਵਾਸਤੇ, ਖੇਤੀਬਾੜੀ ਸਾਧਨ, ਜ਼ਮੀਨ, ਪਲਾਟ, ਕਿਸੇ ਵੀ ਤਰ੍ਹਾਂ ਦਾ ਸਾਧਨ ਵੇਚਣ ਵਾਸਤੇ ਸਾਡੇ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ। ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ, ਜੋ ਤੁਹਾਡਾ ਸਾਧਨ ਜਲਦ ਤੋਂ ਜਲਦ ਵਿਕ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਹੁਣ ਆਪਾਂ ਗੱਲ ਕਰੀਏ, ਤੁਹਾਡੇ ਲਈ ਤਿੰਨ ਟਰੈਕਟਰ, ਇੱਕ 11 ਹਲਾਂ ਦਾ ਸੈੱਟ ਲੈ ਕੇ ਆਏ ਆ। ਪਹਿਲਾਂ ਗੱਲ ਕਰੀਏ, farmtrac 60 ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਹਾਲਤ ਬਹੁਤ ਚੰਗੀ ਆ ਟਰੈਕਟਰ ਦੀ, ਸ਼ੋਅ ਦਾ ਬਹੁਤ ਸੋਹਣਾ ਸਾਫ਼ ਪਿਆ। ਰੰਗ ਪੇਂਟ ਦਾ ਪੂਰਾ ਓਰੀਜਨਲ ਆ ਵੀਰੋ, ਦੁਬਾਰਾ ਰੰਗ ਪੇਂਟ ਨਹੀਂ ਹੋਇਆ ਟਰੈਕਟਰ। ਵਧੀਆ ਚੰਗਾ ਬੰਪਰ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਮਰਗਿਆਟਾਂ ਤੇ ਟੇਪ ਲੱਗੀ ਹੋਈ ਆ, ਕੋਈ ਮਰਗਿਆਟ ਨਹੀਂ ਗਲੇ ਹੋਏ। ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ ਵੀਰੋ, ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਟਰੈਕਟਰ ਦੀ ਹਾਲਤ ਤੁਹਾਡੇ ਸਾਹਮਣੇ ਆ। farmtrac 60 ADI ਹੋਇਆ ਟਰੈਕਟਰ ਆ ਵੀਰੋ ਇਹ। ਜੇ ਹੁਣ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਮਾਡਲ 2003 ਮਾਡਲ ਟਰੈਕਟਰ ਆ ਵੀਰੋ, ਪੰਜਾਬ ਨੰਬਰ ਦਾ ਟਰੈਕਟਰ ਆ। ਪਿਛਲੇ ਟਾਇਰ BKT company ਦੇ ਬਿਲਕੁਲ ਨਵੇਂ ਨੇ, ਦੇਖ ਸਕਦੇ ਹੋ ਤੁਸੀਂ। ਬਹੁਤ ਘੱਟ ਚੱਲੇ ਨੇ ਟਾਇਰ, ਬਿਲਕੁਲ ਨਵੇਂ ਟਾਇਰ ਨੇ। ਪਾਵਰ ਸਟੀਅਰਿੰਗ ਦੇ ਵਿੱਚ ਵੀਰੋ ਇਹ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਨੂੰ ਤੁਸੀਂ ਫੇਰ ਖਰੀਦ ਸਕਦੇ ਹੋ। ਕੋਈ ਮਗਰਲੇ ਹਿੱਸੇ ਦੀ ਆਵਾਜ਼ ਨਹੀਂ, ਕੋਈ ਰਿਮ ਨਹੀਂ ਗਲੇ ਹੋਏ, ਮਰਗਿਆਟ ਨਹੀਂ ਗਲੇ ਹੋਏ। ਪੂਰਾ ਸਾਫ ਸੋਹਣਾ ਘਰੇਲੂ ਘੱਟ ਚੱਲਿਆ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਅਗਲੇ ਟਾਇਰ ਵੀ ਬਿਲਕੁਲ ਨਵੇਂ ਨੇ, ਚਾਰੇ ਟਾਇਰ ਬਿਲਕੁਲ ਨਵੇਂ ਨੇ ਟਰੈਕਟਰ ਦੇ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 2,60,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਹੁਣ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 97818 72310 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓ ਵੀਰੋ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਇੱਕ ਵਾਰ ਫੋਨ ਕਰਕੇ ਟਰੈਕਟਰ ਦੀ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਅਗਲੇ ਟਾਇਰ ਵੀ BKT company ਦੇ ਤੇ ਦੇਖ ਸਕਦੇ ਹੋ ਵੀਰੋ ਤੁਸੀਂ। ਮਰਗਿਆਟ ਬਹੁਤ ਚੰਗੇ ਨੇ, ਕਿਤੋਂ ਗਲੇ ਨਹੀਂ ਹੋਏ। ਲਾਈਵ PTO ਵਾਲਾ ਵੀਰੋ ਇਹ ਟਰੈਕਟਰ ਆ।
ਮਗਰਲੇ ਸਾਈਡ ਤੋਂ ਟਰੈਕਟਰ ਬਹੁਤ ਸੋਹਣਾ ਸਾਫ਼ ਪਿਆ, ਚੰਗੀ ਹੁੱਕ ਲੱਗੀ ਹੋਈ ਆ। ਲਿੰਕਾਂ ਦੀ ਐਡਜਸਟਮੈਂਟ ਵਾਲੇ ਡੰਡੇ ਲੱਗੇ ਹੋਏ ਨੇ, ਲਿੰਕਾਂ ਦਾ ਪੂਰਾ ਸਾਫ਼ ਆ ਵੀਰੋ ਟਰੈਕਟਰ, ਮਰਗਾਟਾਂ ਦਾ ਪੂਰਾ ਚੰਗਾ ਦੇਖ ਸਕਦੇ ਹੋ। ਸੀਟ ਬਿਲਕੁਲ ਨਵੀਂ ਲੱਗੀ ਹੋਈ ਆ, ਸੈਲਫ ਸਟਾਰਟ, ਚੰਗੀ ਬੈਟਰੀ ਦੇ ਵਿੱਚ ਟਰੈਕਟਰ ਆ ਵੀਰੋ ਇਹ। ਅੱਗੇ ਗੱਲ ਕਰੀਏ, 11 ਹਲ ਨੇ ਵੀਰੋ, ਦੇਖ ਸਕਦੇ ਹੋ, ਪੂਰੇ ਹੈਵੀ ਹਲ ਨੇ, ਚੰਗੇ ਫਰੇਮ ਦੇ ਵਿੱਚ ਹਲ ਨੇ, ਪੂਰੀ ਮੋਟੀ ਐਂਗਲ ਲੱਗੀ ਹੋਈ ਆ। ਕਿਸੇ ਪਾਸੋਂ ਹਲ ਲੱਗੇ ਨਹੀਂ ਹੋਏ, ਕੋਈ ਵਿੰਗਾ ਨਹੀਂ ਹਲ। ਫਾਲੇ ਇੱਕ ਪਾਸੇ ਦੇ ਨਵੇਂ ਨੇ, ਇੱਕ ਪਾਸੇ ਦੇ ਘਸੇ ਨੇ, ਚੱਲ ਰਹੇ ਨੇ ਵੀਰੋ। ਦੇਖ ਸਕਦੇ ਹੋ ਤੁਸੀਂ, ਹਾਲਤ ਤੁਹਾਡੇ ਸਾਹਮਣੇ ਆ ਹਲਾਂ ਦੀ। ਵਜਨਦਾਰ ਪੂਰੇ ਹਲ ਨੇ ਵੀਰੋ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਵੀਰ ਨੂੰ ਤੁਸੀਂ ਫੋਨ ਕਰਕੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9814257995 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਹਲਾਂ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਵੀਰੋ ਦੱਸਣ ਕੰਨਿਓ ਰਹਿ ਗਈ ਹੋਵੇ, ਤੁਸੀਂ ਵੀਰ ਨੂੰ ਫੋਨ ਕਰਕੇ, ਕਾਲ ਕਰਕੇ ਪ੍ਰਾਪਤ ਕਰ ਸਕਦੇ ਹੋ। ਜੇ ਹੁਣ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 18,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜਿਸ ਕਿਸੇ ਵੀਰ ਨੇ ਖਰੀਦਣੇ ਆ, ਖਰੀਦਣ ਦਾ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਅੱਗੇ ਗੱਲ ਕਰੀਏ ਵੀਰੋ, swaraj 735 FE ਦਾ ਟਰੈਕਟਰ ਆ ਵੀਰੋ ਇਹ। ਬਹੁਤ ਸੋਹਣਾ ਸਾਫ ਚੰਗਾ ਟਰੈਕਟਰ ਆ ਵੀਰੋ, ਵਾਹੀ ਤੇ ਚੱਲਿਆ ਟਰੈਕਟਰ ਆ। ਹਾਲਤ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਅਗਲੇ ਟਾਇਰ 95 ਪੈਸੇ ਨੇ, ਮਗਰਲੇ ਟਾਇਰ ਇਸਦੇ 50 ਪੈਸੇ ਨੇ, ਪੱਕੇ ਟਾਇਰ ਨੇ ਵੀਰੋ। ਰਿਮਾਂ ਦਾ ਪੂਰਾ ਚੰਗਾ ਟਰੈਕਟਰ, ਕੋਈ ਖਰਾਬ, ਰਿਮ ਟਰੈਕਟਰ ਦੇ ਬਹੁਤ ਚੰਗੇ ਪਏ ਨੇ ਵੀਰੋ। ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਗਾਰੰਟੀ ਆ। ਜਿੰਨਾ ਟਾਈਮ ਮਰਜ਼ੀ ਤੁਸੀਂ ਵਾਹ ਕੇ ਟਰੈਕਟਰ ਨੂੰ ਤਸੱਲੀ ਕਰਕੇ ਫਿਰ ਖਰੀਦ ਸਕਦੇ ਹੋ ਵੀਰੋ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, 1994 ਮਾਡਲ ਵੀਰੋ ਇਹ ਟਰੈਕਟਰ ਆ। ਪੰਜਾਬ ਨੰਬਰ ਦਾ ਟਰੈਕਟਰ ਆ ਵੀਰੋ ਇਹ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ ਆ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 6284331352 ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਖਰੀਦਣ ਦਾ ਚਾਹਵਾਨ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰੇ। ਚੰਗਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਵੱਡਾ ਵੀਰੋ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਫੱਟੀ ਡੰਡਾ ਟਰੈਕਟਰ ਦੇ ਨਾਲ ਆ ਵੀਰੋ। ਜੇ ਆਪਾਂ ਹੁਣ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ 1,36,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਅੱਗੇ ਗੱਲ ਕਰੀਏ swaraj 855, 2006 ਮਾਡਲ ਵੀਰੋ ਟਰੈਕਟਰ ਆ ਇਹ, ਪੰਜਾਬ ਨੰਬਰ ਦਾ ਟਰੈਕਟਰ ਆ। ਕਿਰਲੋਸਕਰ ਇੰਜਨ ਦੇ ਵਿੱਚ ਵੀਰੋ ਇਹ ਟਰੈਕਟਰ ਆ। ਰੰਗ ਪੇਂਟ ਟਰੈਕਟਰ ਦਾ ਬਿਲਕੁਲ ਓਰੀਜਨਲ ਆ ਵੀਰੋ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਬਹੁਤ ਚੰਗਾ ਘਰੇਲੂ ਚੱਲਿਆ ਟਰੈਕਟਰ ਆ, ਵੇਖ ਸਕਦੇ ਹੋ ਤੁਸੀਂ, ਤੁਹਾਡੇ ਹਾਲਤ ਟਰੈਕਟਰ ਦੀ ਸਾਹਮਣੇ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9488511949, ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਇਸ ਦੇ ਰੇਟ ਦੀ ਗੱਲ ਕਰੀਏ, ਜੇ ਇਸ ਦੇ ਰੇਟ ਦੀ ਵੀਰੋ ਗੱਲ ਕਰੀਏ, ਵੀਰ ਕੰਨਿਓ 2,80,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਮਰਗਿਆੜ ਟਰੈਕਟਰ ਦੇ ਦੇਖ ਸਕਦੇ ਹੋ, ਬਿਲਕੁਲ ਨਵਿਆਂ ਵਰਗੇ ਪਏ ਨੇ ਵੀਰੋ। ਹਾਲਤ ਦਾ ਬਹੁਤ ਸੋਹਣਾ ਚੰਗਾ ਟਰੈਕਟਰ ਆ ਵੀਰੋ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ। ਇੰਜਣ ਗੇਅਰ ਦਾ ਬਿਲਕੁਲ ਨਵਾਂ ਟਰੈਕਟਰ ਵੀਰੋ। ਵੀਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।